ਸਤਨਾ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਤਿਤੁ ਕੀ ਇਕ ਓੰਕਾਰ ਸਤਗੁਰ ਪ੍ਰਸਾਦਿ ਭਗਤਿ ਦੀ ਸਦਾ ਤੋ ਲਾਡ ਜਨ ਤੁਧ ਰਾਖ ਲੈ ਹਰ ਜਿਓ ਹਰ ਨਾਖਸ ਮਾਰ ਪਚਾ ਭਗਤ ਦੀ ਸਦਾ ਤੂੰ ਰੱਖਦਾ ਹਰ ਜੀਉ ਤੁਰ ਤੂੰ ਰੱਖਦਾ ਆਇਆ ਪ੍ਰਹਲਾਦ ਜਨ ਤੁਧ ਰੱਖ ਲੈ ਹਰ ਜੀਉ ਹਰਨਾਖਸ ਮਾਰ ਪਚਾਇ ਗੁਰਮੁਖਾਨੋ ਕਰਤੀਤਹ ਹਰ ਜੀਉ ਮਨਮੁਖ ਭਰਮ ਭੁਲਾਇਆ ਵਰਦੇਾਈ ਭਗਤਾ ਕੀ ਪੈਜ ਰਖ ਤੋ ਸੁਆਮੀ ਭਗਤ ਤੇਰੀ ਸਰਣਾਇ ਰਹਾ ਦੀਵਨ ਰਾਮ ਨਾਮ ਮਨ ਵਸਿਆ ਨਾਮੇ ਹੀ ਮੁਕਤ ਪਾਈ ਰਿੱਧ ਸਿੱਧ ਸਭ ਭਗਤਾ ਚਰਨੀ ਦਾਗੀ ਗੁਰ ਕਾ ਸਹਜ ਸੁਭਾਈ ਨਾਨਕਾ ਨੋ ਵਰਤੀਤ ਨ ਆਵੀ ਅੰਤਰ ਲੋਭ ਸਵਾ ਗੁਰਮੁਖ ਹਿਰਦੈ ਸ਼ਬਦ ਨ ਪੀਤੇਓ ਹਰ ਨਾਮ ਨ ਲਾਗਾ ਭਾਉ ਕੂੜ ਕਪਟ ਪਾਜ ਲਹਿ ਜਾਸੀ ਮਨ ਮੁਖ ਫਿਕਾ ਅਲਾ ਭਵਤਾ ਵਿੱਚ ਆਪ ਵਰਤਦਾ ਪ੍ਰਭ ਜੀ ਭਗਤੀ ਹੋ ਤੂੰ ਜਾਤਾ ਸੋ ਇੱਕ ਪੁਰਖ ਵਿਦਾਤਾ ਹਮ ਮੋਰ ਮਨਸਾ ਮਨਹਿ ਸਮਾਣੀ ਗੁਰ ਕੈ ਸ਼ਬਦ ਪਸਾਤਾ ਅਚਿੰਤ ਕੰਮ ਕਰਹਿ ਪ੍ਰਭ ਤਿਨਕੇ ਜਿਨ ਹਰ ਕਾ ਨਾਮ ਪਿਆਰਾ ਗੁਰ ਪਰਸਾਦ ਸਦਾ ਮਨ ਵਸਿਆ ਸਭ ਕੌ ਜਸਵਾਰਣ ਹਾਰਾ ਓਨ ਕੀ ਰੀਸ ਕਰੇ ਸੋ ਵੀ ਗੁੱਚਾ ਜਿਨ ਹਰ ਪ੍ਰਭ ਹੈ ਰਖਵਾਰ ਬਿਨ ਸਤਗੁਰ ਸੇਵੇ ਕਿਨੈ ਨ ਪਾਇਆ ਮਨ ਮੁਖ ਭੌਖ ਮੋਏ ਬਿਲ ਲੋਈ ਆਵਹਿ ਜਾਵਹਿ ਠੌਰ ਨ ਪਾਵਹਿ ਮੈਂ ਦੁੱਖ ਸਮਾਈ ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ ਸਹਜ ਸਾਚ ਸਮਾਈ ਬਿਨ ਸਤਿਗੁਰ ਸੇਵੈ ਜਨਮ ਨ ਛੋੜੈ ਜੇ ਅਨੇਕ ਕਰਮ ਕਰੂ ਕਰੈ ਅਧਿਕਾਈ ॥ ਵਿਦ ਪੜਹਿ ਤੈ ਬਾਦ ਵਖਾਣ ਹੈ ॥ ਬਿਨ ਹਰ ਪਤ ਗਵਾਈ ॥ ਸਚਾ ਸਤਗੁਰ ਸਾਚੀ ਜਿਸ ਬਾਣੀ ॥ ਭਜ ਛੋਟ ਹੈ ਗੁਰ ਸਰਣਾਈ ਜਿਨ ਹਰ ਮਨ ਵਸਿਆ ਸੀ ਦਰ ਸਾਚੇ ਦਰ ਸਾਚੈ ਸਚਿ ਔਰਾ ਦਬਲੇ ਹਾਰੈ ਜਿਨ ਹਰ ਰੱਖਿਆ ਪਰਧਾਰਾ ਜਿਨ ਹਰ ਮਨ ਵਸਿਆ ਸੇ ਦਰ ਸਾਚੇ ਦਰ ਸਾਚੈ ਸਚਿਔਰ ਦੀ ਸੋਭਾ ਜੁਗ ਜੁਗ ਹੋਈ ਮਹਲਾਤੀ ਜਾ ਘਰ ਪਹਿਲਾ ਤਿਸੁ ਕੀ ਇਕ ਓੰਕਾਰ ਸਤਿਗੁਰ ਪ੍ਰਸਾਦਿ ਭਗਤਾ ਦੀ ਸਦਾ ਤੂੰ ਰਖਦਾ ਹਰ ਜੀਉ ਤੁਰ ਤੋ ਰਖਦਾ ਮਾਰ ਪਚਾਇਆ ਗੁਰਮੁਖ ਨੂੰ ਪ੍ਰਤੀਤ ਹੈ ਹਰ ਜੀਉ ਮਨਮੁਖ ਭਰਮ ਪੁਲਾਇਆ